ਲੈ ਵੀ ਮਿੱਤਰੋ ਨਾ ਇੱਥੇ ਮੁੰਡਾ ਪਹੁੰਚਿਆ ਪਸ਼ੂ ਲੈ ਕੇ ਚੰਗੇ, ਤੇ ਆਪਾਂ ਤੁਹਾਡੀ ਉਹਦੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਆਪਾਂ ਜਿਹੜੇ ਇੱਥੇ ਬਾਈ ਕੋਲੇ ਪਸ਼ੂ ਆ ਨਾ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਤੇ ਪਹਿਲਾਂ ਆਪਾਂ ਗੱਲ ਕਰ ਲਈਏ ਕਿਹੜਾ ਪਿੰਡ ਆ ਬਾਈ ਦਾ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਨਾਂ ਦੱਸ, ਤੇਰਾ ਨਾਂ ਕੀ ਹੈ?
ਨਾਮ ਸੁੱਖੀ ਹੈ ਬਾਈ।
ਸੁੱਖੀ। ਸੁੱਖੀ ਬਾਈ, ਤੇਰਾ ਪਿੰਡ ਕਿਹੜਾ ਹੈਗਾ?
ਪਿੰਡ ਦਲੇਲ ਵਾਲਾ, ਮਲਕੋ ਮੇਰਾ ਸੀਰ ਹੈ ਬਾਗੂ ਨਾਲ।
ਅੱਛਾ, ਬਾਗੂ ਨਾਲ, ਠੀਕ ਆ।
ਹਾਂ।
ਸੀਰ ਦੀਆਂ ਮੱਝਾਂ ਆ ਗਈਆਂ।
ਹਾਂਜੀ ਹਾਂਜੀ।
ਅੱਛਾ, ਮੈਨੂੰ ਐ ਦੱਸ ਕਿੰਨੀਆਂ ਪਸ਼ੂ ਅੱਜ ਤੇਰੇ ਕੋਲ ਇੱਥੇ ਜਿਹੜੇ?
ਮੇਰੇ ਕੋਲ ਪੰਜ ਪਸ਼ੂ ਹੈ ਜੀ।
ਪੰਜ ਪਸ਼ੂ, ਤੇ ਵਿੱਚੋਂ ਵਿਕ ਵੀ ਗਏ?
ਹਾਂ, ਵਿੱਚ ਵਿਕ ਗਏ ਜੀ।
ਅੱਛਾ, ਤੇ ਹੁਣ ਜਿਹੜੇ ਹੈਗੇ ਤੇਰੇ ਕੋਲ ਉਹ ਦੱਸ ਦੇ ਮੈਨੂੰ, ਤਿੰਨ ਕਿ ਦੋ?
ਤਿੰਨ ਰਹਿ ਗਏ ਬਾਈ।
ਤਿੰਨ ਰਹਿ ਗਈਆਂ।
ਹਾਂਜੀ।
ਤੇ ਨੰਬਰ ਬੋਲ ਦੇ ਤੇ ਤਿੰਨ ਮੱਝਾਂ ਸਾਨੂੰ ਤੋਰ ਕੇ ਦਿਖਾ ਦੇ।
9815502603।
ਠੀਕ ਆ, ਤੇ ਲੈ ਸਾਨੂੰ ਹੁਣ ਮੱਝ ਤੋਰ ਕੇ ਦਿਖਾ। ਲੈ ਵੀ ਤੁਹਾਨੂੰ ਨਾ ਇੱਕ ਜਿਹੜੀ ਆਹ ਝੋਟੀ ਦਿਖਾਉਣੇ ਆ ਤੋਰ ਕੇ, ਤੇ ਆਹ ਦੇਖੋ ਤੁਸੀਂ ਅਡਰ ਕੁਆਲਿਟੀ ਦੀ ਚੈੱਕ ਕਰ ਲਓ। ਸੁੱਖੀ ਕੋਲੇ ਮੱਝਾਂ ਹੁੰਦੀਆਂ ਚੰਗੀਆਂ। ਇਹ ਆਹ ਦੇਖੋ, ਤੇ ਕੱਦ ਕਾਠ ਵੀ ਝੋਟੀ ਦਾ ਚੰਗਾ ਹੈਗਾ। ਤੇ ਆਜੋ ਬੰਨ ਲਾ ਕਰਾ, ਇਹਦੀ ਡਿਟੇਲ ਦੱਸ ਸਾਨੂੰ, ਕਿਹੜੇ ਸੂਏ ਇਹ?
ਇਹ ਦੂਜੇ ਸੂਏ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੋਈ ਹੈ ਇਹ?
ਇਹ ਚੌਥਾ ਦਿਨ ਸੂਈ ਨੂੰ ਹੈ ਜੀ।
ਕਿੰਨਾ ਦੁੱਧ ਤਿਆਰ ਹੈ?
ਹੁਣ 13 ਕਿਲੋ ਬੋਲੀ ਹੈ ਬਾਈ।
13 ਕਿਲੋ ਬੌਲੀ ਹੈ, ਤੇ ਮਗਰ ਕੀ ਹੈ?
ਮਗਰ ਕੱਟਾ।
ਕੱਟਾ, ਠੀਕ ਆ। 13 ਕਿਲੋ ਜਮਾ ਦੁੱਧ ਤਿਆਰ ਹੈ?
ਜਮਾ ਡੱਬੇ ਮਾਰ ਕੇ ਦਵਾਂ ਬਾਈ।
ਤੇ ਹਾਂ ਨਾ ਮੁੱਲ ਦੱਸ ਦੇ ਕਿੰਨਾ।
ਹੁਣ 180 ਹੈ ਬਾਈ, 160 ਦੀ ਦੇਣੀ ਹੈ।
160 ਦੀ ਦੇਂਗਾ। ਤੇ ਦੂਜੀ ਵੀ ਕੱਢ ਕੇ ਦਿਖਾ ਕਰਾ। ਤੇ ਲੈ ਵੀ ਮਿੱਤਰੋ ਤੁਹਾਨੂੰ ਇੱਕ ਆਪਾਂ ਆਹ ਪਹਿਲਣ ਝੋਟੀ ਦਿਖਾਉਣੇ ਹੈਗੇ ਟਾਇਟ ਅਡਰ ਕੁਆਲਿਟੀ ਵਾਲੀ। ਇਹ ਆਹ ਦੇਖੋ, ਥਣ ਥੁਣ ਵੀ ਚੰਗਾ, ਬਾਕੀ ਜਿਹੜਾ ਹੈਗਾ ਨਾ ਲੇਵਾ ਪੱਟਾਂ ਦੇ ਵਿੱਚ ਆ ਜਮਾ ਸਾਰਾ। ਤੇ ਤੋਰ ਦੇ ਕਰਾਂ ਲੰਮੀ ਮਾੜੀ ਜੀ ਹੋਰ, ਸਿੰਗ ਸੁੰਗ ਵੀ ਸੋਹਣਾ ਹੈਗਾ। ਮੋੜ ਲਾ ਕਰਾਂ, ਮੋੜ ਲਾ। ਇਹ ਪਹਿਲੇ ਸੂਏ?
ਹਾਂਜੀ ਹਾਂਜੀ।
ਠੀਕ ਆ। ਕਿੰਨਾ ਦੁੱਧ ਤਿਆਰ ਆ ਹੁਣ ਇਹਦਾ?
ਚਾਰ ਦਿਨ ਸੂਈ 9 ਕਿਲੋ ਤਿਆਰ ਹੈ ਬਈ।
ਠੀਕ ਆ, 9 ਕਿਲੋ ਦੁੱਧ ਜਮਾ ਕਿੰਨਾ ਕੁ ਪਾ ਦੂਗੀ ਦੁੱਧ?
ਤਿਆਰ ਹੈ ਬਾਈ ਝੋਟੀ ਥੱਲੇ। ਹਾਂਜੀ, ਦੁੱਧ 11 ਕਿਲੋ ਕਰ ਦੂ।
11 ਕਿਲੋ। ਤੇ ਕੀ ਰੇਟ ਕਰਤਾ ਇਹਦਾ?
1.30 ਹੈ ਬਾਈ।
1.30।
ਹਾਂਜੀ।
ਤੇ ਹਾਂ ਨਾ ਦੱਸ ਦੇ ਕਿਤੇ।
ਇੱਕ ਦਸ ਦੀ ਦੇਣੀ ਹੈ ਬਾਈ।
1.10 ਦੀ ਦੇਣੀ ਹੈ। ਠੀਕ ਆ, ਬੰਨਦੇ ਕਰਾਂ।
ਹਾਂਜੀ।
ਤੇ ਹੋਰ ਇੱਕ ਜਿਹੜੀ ਮੱਝ ਹੋਰ ਆ ਉਹ ਵੀ ਕੱਢ ਲਿਆ ਕਰਾਂ। ਲੈ ਵੀ ਮਿੱਤਰੋ ਤਿੰਨੇ ਦੀਆਂ ਤਿੰਨੇ ਮੱਝਾਂ ਹੈ ਤਾਂ ਚੰਗੀਆਂ, ਬਾਕੀ ਰੇਟ ਰੂਟ ਤੁਸੀਂ ਭਾਈ ਫੋਨ ਨੰਬਰ ਆਪਾਂ ਲੈ ਕੇ ਦਿੱਤਾ ਤੇ ਉਹ ਤੁਸੀਂ ਕਰ ਲਿਓ।
ਉਹ ਇੱਧਰ ਹੈ ਇਹ। ਆ ਫੜੀ ਮੜਾ ਦੂਜੀ ਵੀ ਲੈ ਕੱਢੀ।
ਤੇ ਆਜੋ ਤੀਜੀ ਮੱਝ ਵੀ ਦਿਖਾਉਣੇ ਆ।
ਇਹ ਪਹਿਲ
ਲੈ ਵੀ ਇੱਕ ਮੱਝ ਹੋਰ ਕੱਢ ਲਈ ਮੁੰਡੇ ਨੇ, ਚੰਗੀਆਂ ਨੇ ਮੱਝਾਂ ਤਿੰਨੇ ਦੀਆਂ ਤਿੰਨੇ। ਸਿੰਗ ਦੇਖੋ, ਆਹ ਚੰਗੀ ਆ ਮੱਝ ਸਾਰਿਆਂ ਨਾਲੋਂ, ਮੈਨੂੰ ਐ ਲੱਗੀ ਪੂਰੀ ਟੌਪ ਕੁਆਲਿਟੀ, ਤਾਜ਼ੀ ਸੂਈ ਮੱਝ ਹੈਗੀ। ਆਹ ਦੇਖੋ ਤੁਸੀਂ ਲੇਵਾ ਲੂਵਾ ਚੰਗਾ, ਥਣ ਜਿਹੜਾ ਕੱਲਾ ਕੱਲਾ ਲੱਗਿਆ ਹੋਇਆ ਹੈਗਾ ਲੇਵੇ ਨੂੰ, ਸੋਹਣੀ ਆ, ਸਿੰਗਾਂ ਦੀ ਰਿੰਗ ਸਿੰਗ ਵਾਲੀ ਝੋਟੀ ਆ ਗਈ, ਬਹੁਤ ਸੋਹਣੀ ਆ। ਬੰਨਦੇ ਬਈ ਬੰਨਦੇ ਕਰਾਂ, ਇਹਦੀ ਡਿਟੇਲ ਲੈ ਕੇ ਦਿੰਨੇ ਆ, ਕਿੰਨਾ ਕੁ ਦੁੱਧ ਪਾਉਂਦੀ ਹੈ, ਕਿੰਨਾ ਕੁ ਦੇਊਗੀ ਦੁੱਧ ਹਨਾ। ਬਾਕੀ ਚੰਗੀ ਆ ਝੋਟੀ, ਸ਼ਕੀਨ ਆ। ਦੇਖੋ
ਆ ਫੜੀ ਓਏ।
ਸੁੱਖੀ, ਆ ਕਿਹੜੇ ਜਿਹੜੀ ਆਪਾਂ ਹੁਣ ਤੋਰ ਕੇ ਦਿਖਾਈ ਆ ਝੋਟੀ, ਇਹ ਕਿੰਨਵੇਂ ਸੂਏ?
ਹਾਂਜੀ, ਇਹ ਦੂਜਾ ਜੀ।
ਦੂਜਾ। ਕਿੰਨਾ ਦੁੱਧ ਤਿਆਰ ਆ?
ਹੁਣ 9 ਕਿਲੋ ਤਿਆਰ ਆ ਬਈ, ਢਾਈ ਸੂਈ, ਦੋ ਦਿਨਾਂ ਦੀ ਖੀਸੀ ਹੈ।
ਅੱਛਾ, 9 ਕਿਲੋ ਦੁੱਧ
ਜਮਾ। ਹਾਂ, 8-9 ਕਿਲੋ ਖੀਸ ਹੈਗੀ ਹੈ, ਬੌਲੀ ਹੈ।
ਠੀਕ ਆ, ਠੀਕ ਆ। ਤੇ ਰੇਟ ਇਹਦਾ?
ਰੇਟ ਇੱਕ ਇਹ ਲੈਣ ਦੇਣ ਹੈ ਤਾਂ 140, 120 ਦੇਣੀ ਹੈ।
ਇੱਕ 20 ਦੀ, ਠੀਕ ਆ। ਤੇਰੇ ਪਸ਼ੂ ਭਾਈ ਤਿੰਨੇ ਸੋਹਣੇ ਆ ਹਨਾ?
ਹਾਂਜੀ, ਘਰੇ ਵੀ ਖੜੀਆਂ ਜੀ ਆਪਣੀ ਮਸਾਂ।
ਅੱਛਾ, ਹਰ ਵਕਤ ਹੁੰਦੀਆਂ ਹੀ ਹੁੰਦੀਆਂ?
ਹਰ ਵਕਤ ਜੀ।
ਠੀਕ ਆ। ਤੇ ਜਿਹੜਾ ਮੁੰਡਾ ਸੀਰ ਵਾਲਾ ਉਹ ਕਿਹੜਾ ਹੈਗਾ ਨਾਲ?
ਉਹ ਬਾਗੂ ਹੈ ਜੀ।
ਅੱਛਾ, ਤੇ ਲੈ ਵੀ ਮਿੱਤਰੋ, ਇਹ ਬਾਈ ਆ ਗਿਆ ਬਾਗੂ ਹਨਾ। ਤੇ ਪਹਿਲਾਂ ਤੂੰ ਸੁੱਖੀ ਆਪਦਾ ਨੰਬਰ ਬੋਲ ਦੇ।
98156 02603।
ਠੀਕ ਹੈ। ਤੇ ਬਾਈ ਬਾਗੂ, ਤੇਰਾ ਪਿੰਡ ਮਲਕੋ ਆ ਗਿਆ? ਠੀਕ ਹੈ। ਤੇ ਤੂੰ ਵੀ ਆਪਦਾ ਨੰਬਰ ਬੋਲ ਦੇ।
99153 20775।
99153 20775, ਠੀਕ ਹੈ ਵੀ। ਲੈ ਵੀ ਮਿੱਤਰੋ, ਆਪਾਂ ਜਿਹੜੇ ਪਸ਼ੂ ਸੀਗੇ ਉਹ ਤੁਹਾਨੂੰ ਆਪਾਂ ਦਿਖਾਤੇ, ਤੇ ਹੁਣ ਵੀਡੀਓ ਨੂੰ ਕਰਿਓ ਸ਼ੇਅਰ, ਤੇ ਜੇ ਕਿਸੇ ਨੂੰ ਪਸੰਦ ਆਉਂਦਾ ਤੇ ਉਹ ਤੁਸੀਂ ਪਸ਼ੂ ਖਰੀਦ ਸਕਦੇ ਹੋ।